ਹਰਿਆਣਾ ਦੇ ਵਿੱਚ ਸਟੇਟ ਗਵਰਨਮੈਂਟ ਨੇ ਚੌਵੀ ਫਸਲਾਂ ਤੇ ਖੁਦ ਦੇਤੀ ਹੈਗੀ ਹੈ, ਤੇ ਆਪਣੇ ਮਾਨ ਸਾਹਿਬ ਵੀ ਇਸ ਗੱਲ ਤੇ ਧਿਆਨ ਕਰਨ, ਮਾਨ ਸਾਹਿਬ ਵੀ ਇਸ ਗੱਲ ਤੇ ਧਿਆਨ ਕਿ ਵੀ ਐਮਐਸਪੀ ਤੇ ਉਹਨਾਂ ਜੇ ਚੌਵੀ ਚੌਵੀ ਫਸਲਾਂ ਤੋਂ ਦੇ ਸਕਦੇ ਆ, ਇਹ ਕਿਉਂ ਨਹੀਂ ਦੇ ਸਕਦੇ? ਦੇ ਸਕਦੇ ਆ, ਇਹ ਕਿਉਂ ਨਹੀਂ ਦੇ ਸਕਦੇ? ਭਾਈ ਸਾਹਿਬ, ਤੁਸੀਂ ਪੰਜਾਬ ਦੀ ਤਾਂ ਚਿੰਤਾ ਕਰੋ, ਪਰ ਉੱਥੇ ਤਾਂ ਵਧੀਆ, ਯੂਪੀ ਦੀ ਯੂਪੀ ਦੀ ਵਧੀਆ, ਲਾਅ ਐਂਡ ਆਰਡਰ ਬੜੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਹਜ਼ਾਰ ਸਦੱਸਿਆ ਬਣਾਏ ਹੈ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਤੁਹਾਡਾ ਧੰਨਵਾਦ ਕਰਦਾ ਵਿਸ਼ੇਸ਼ ਕਰਕੇ ਕਾਲੀਆ ਸਾਹਿਬ ਦਾ, ਜੋ ਬੜੇ
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਬੀਤੇ ਸਮੇਂ ਦੌਰਾਨ ਪੰਜਾਬ ਦੇ ਜ਼ਿਲ੍ਹਾ ਬਠਿੰਡਾ ਦੇ ਬੀਜੇਪੀ ਦਫ਼ਤਰ ਵਿੱਚ ਬੀਜੇਪੀ ਮੈਂਬਰਸ਼ਿਪ ਅਭਿਆਨ ਦੇ ਸੰਬੰਧ ਵਿੱਚ ਇੱਕ ਮੀਟਿੰਗ ਕੀਤੀ ਗਈ, ਜਿਸ ਦੀ ਅਗਵਾਈ ਲਈ ਪੰਜਾਬ ਦੇ ਮੈਂਬਰਸ਼ਿਪ ਇੰਚਾਰਜ ਮਨੋਰੰਜਨ ਕਾਲੀਆ ਜੀ।